Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਦੇਖੋ ਜੀ, ਮੈਕਸ ਸਭ ਤੋਂ ਅੱਗੇ, ਸਭ ਤੋਂ ਪਹਿਲਾਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਸੀ ਆਪਣੇ ਪਿੰਡ, ਮਤਲਬ ਕਿ ਮੈਂ ਆਪਣੇ ਪੇਕੇ ਜਾ ਰਹੀ ਹਾਂ, ਮੰਮੀ ਨੂੰ ਛੱਡਣ ਜਾ ਰਹੇ ਸੀਗੇ। ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਮੈਕਸ ਬਹੁਤ ਜ਼ਿਆਦਾ ਐਕਸਾਈਟਿਡ ਸੀਗਾ ਵੀ ਮੈਂ ਨਾਲ ਜਾਣਾ ਆ। ਤੁਹਾਨੂੰ ਪਤਾ ਹੈ ਕਿ ਗੱਡੀ ਨੂੰ ਵੇਖ ਕੇ ਤੇ ਬਹੁਤ ਹੀ ਜ਼ਿਆਦਾ ਨਾ ਉਛਲਦਾ ਆ ਕਿ ਕਿਤੇ ਗੱਡੀ ਨਾ ਲੈ ਜਾਣ ਤੇ ਮੈਨੂੰ ਘਰੇ ਹੀ ਛੱਡ ਜਾਣਾ ਇਹਨਾਂ ਨੇ। ਤੁਸੀਂ ਦੇਖ ਹੀ ਸਕਦੇ ਹੋ ਮੈਕਸ ਦੀ ਖੁਸ਼ੀ ਤੇ ਦੇਖੋ ਤੁਸੀਂ ਪੋਨੀ ਦੇਖੋ ਨਾਲੇ ਮੈਕਸ ਦੀ ਕਿੰਨਾ ਕੁ ਕਿਊਟ ਲੱਗਦਾ, ਕਮੈਂਟ 'ਚ ਜ਼ਰੂਰ ਦੱਸਿਓ, ਠੀਕ ਹੈ, ਕਿਉਂਕਿ ਤੁਹਾਡਾ ਇਹ ਨੌਟੀ ਪੁੱਤ ਹੈ। ਤੇ ਬਸ ਬੈਠਣਾ ਨਹੀਂ ਹੁੰਦਾ ਜੀ ਇੰਨੇ ਗੱਡੀ 'ਚ, ਇੱਧਰ ਉੱਧਰ ਦੇਖਣਾ। ਬਾਰਿਸ਼ ਵੈਸੇ ਕਾਫੀ ਜ਼ਿਆਦਾ ਹੋ ਰਹੀ ਹੈ। ਤੇ ਅਸੀਂ ਨਾ ਪਹਿਲਾਂ ਪਹਿਲਾਂ ਕਿੱਥੇ ਜਾਣਾ ਪੁੱਤ ਆਪਾਂ?
ਆਪਾਂ ਪਹਿਲਾਂ ਦੱਸੋ, ਗੁਰਦੁਆਰਾ ਸਾਹਿਬ ਚੱਲੀਏ ਕਿ ਨਾਨੇ ਨਾਨਕੇ ਚੱਲੀਏ?
ਗੁਰਦੁਆਰਾ ਸਾਹਿਬ। ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਬਾਅਦ ਵਿੱਚ ਜਾਂਦੇ ਮਾਮੇ ਦੇ ਘਰੇ, ਹਨਾ?
ਠੀਕ ਹੈ, ਠੀਕ।
ਹਾਂ, ਕਿਉਂਕਿ ਬਾਰਿਸ਼ ਵੀ ਕਾਫੀ ਆ, ਫਿਰ ਇਹ ਨਾ ਹੋਵੇ ਕਿ ਹੋਰ ਹੀ ਤੇਜ਼ ਹੋ ਜੇ ਫਿਰ ਬਾਅਦ ਚ, ਹਨਾ, ਘਟੇ ਹੀ ਨਾ।
ਹਾਂ, ਬਿਲਕੁਲ।
ਅੰਬਰੇਲਾ ਲਿਆ ਹੋਇਆ ਆਪਾਂ ਨਾਲ, ਛਤੜੀ ਲੈ ਲਈ ਆ ਜੀ, ਤੇ ਮੱਥਾ ਟੇਕਾਂਗੇ ਪਹਿਲਾਂ ਉੱਤਰ ਕੇ। ਸੋ ਤੁਹਾਨੂੰ ਵੀ ਬਾਬਾ ਜੀ ਦੇ ਦਰਸ਼ਨ ਕਰਵਾਵਾਂਗੇ ਤੇ ਤੁਸੀਂ ਵਲੌਗ ਦੇ ਨਾਲ ਪੂਰੇ ਬਣੇ ਰਹੋ। ਤੇ ਮੰਮੀ ਵੀ ਪਿੱਛੇ ਬੈਠੇ ਹੋਏ ਆ। ਸਤਿ ਸ਼੍ਰੀ ਅਕਾਲ ਕਰ ਦੋ ਮੰਮੀ। ਹਾਂਜੀ, ਮੰਮੀ ਚੱਲੇ ਆ ਪਿੰਡ ਨੂੰ ਤੇ ਫਿਰ ਮੈਂ ਕਿਹਾ ਚਲੋ ਛੱਡ ਆਉਨੇ, ਬਾਰਿਸ਼ ਦਾ ਮੌਸਮ ਆ, ਨਾਲੇ ਮੈਨੂੰ ਬਾਰਿਸ਼ ਦੇ ਵਿੱਚ ਟਰੈਵਲ ਕਰਨਾ ਬਹੁਤ ਵਧੀਆ ਲੱਗਦਾ ਤੇ ਬਾਰਿਸ਼ ਵੈਸੇ ਵੀ ਮੇਰੀ ਫੇਵਰੇਟ ਆ, ਇਸ ਲਈ। ਤੇ ਨਾਲ ਦੀ ਨਾਲ ਹੀ ਆਪਾਂ ਜੀ ਮੈਕਸ ਤੇ ਹਰ ਥਾਂ ਹੀ ਰੈਡੀ ਰਹਿੰਦਾ। ਮੈਕਸ ਦੇਖੋ, ਫਰੈਂਡਸ ਦੇਖੋ, ਫਰੈਂਡਸ ਕਹਿੰਦੇ ਇੰਨਾ ਕਿਉਂ ਮੂੰਹ ਖੋਲਿਆ ਹੋਇਆ, ਪਹਿਲਾਂ ਦੱਸ, ਗਰਮੀ ਥੋੜੀ ਹੈਗੀ ਆ? ਇੰਨਾ ਗਰਮੀ ਹੋਵੇ ਠੰਡ ਹੋਵੇ ਇੰਨਾ ਹੀ ਮੂੰਹ। ਤੇ ਦੇਖ ਸਕਦੇ ਤੁਸੀਂ ਬਾਰਿਸ਼ ਦਾ ਵਿਊ। ਇੱਥੇ ਹੁਣ ਥੋੜੀ ਜਿਹੀ ਬਾਰਿਸ਼ ਘਟ ਗਈ ਆ ਆ ਕੇ, ਹਨਾ। ਇੱਕ ਤੇ ਜਗ੍ਹਾ ਜਗ੍ਹਾ ਪਾਣੀ ਬਹੁਤ ਰੁਕ ਜਾਂਦਾ, ਜਰਾ ਕੁ ਬਾਰਿਸ਼ ਆਉਂਦੀ ਆ ਪਾਣੀ ਬਹੁਤ ਰੁਕਦਾ ਬਈ ਹਰ ਥਾਂ ਤੇ। ਮੈਕਸ ਨੂੰ ਤੇ ਟਿਕਾਈ ਹੈਗੀ ਨਹੀਂ ਨਾ, ਟੱਪੀ ਜਾਣਾ ਬਸ। ਗੱਡੀ ਨੂੰ ਇੰਨੇ ਸਕ੍ਰੈਚ ਪਾਤੇ ਹੋਏ ਆ ਮੈਕਸ ਨੇ, ਕੁਛ ਨਾ ਪੁੱਛੋ ਤੁਸੀਂ। ਪਰ ਅਸੀਂ ਕੁਛ ਨਹੀਂ ਕਹਿੰਦੇ, ਮੈਕਸ ਨੂੰ ਕੁਛ ਨਹੀਂ ਕਹਿ ਸਕਦੇ, ਤੁਸੀਂ ਦੇਖ ਹੀ ਸਕਦੇ ਹੋ। ਤੇ ਜੇ ਮੈਂ ਹੁਣ ਤੁਹਾਡੇ ਸਾਹਮਣੇ ਕੁੱਟਾਂ ਤੇ ਫੇਰ ਤੇ ਮੈਨੂੰ ਸਾਰੇ ਮੇਰੇ ਫਰੈਂਡਸ ਨੇ ਕਹਿਣਾ ਕਿਉਂ ਮੈਕਸ ਨੂੰ ਮਾਰਿਆ। ਓਏ ਦੇਖੋ ਡਰਦਾ ਵੀ ਨਹੀਂ ਆ, ਬਿਲਕੁਲ ਨਹੀਂ ਡਰ ਆਉਂਦਾ ਪਿਆ ਅੱਗੇ ਇਹਨੂੰ। ਮੈਕਸ ਕੀ ਹੋ ਰਿਹਾ ਏ? ਚੈਨ ਹੀ ਨਹੀਂ ਆਂਦਾ ਵੀ ਕਿਤੇ ਬੈਠ ਜਾਵਾਂ ਟਿਕ ਕੇ।
ਮੇਰੀ ਗੱਲ ਤੇ ਸੁਣੋ, ਕਿੱਥੇ ਜਾ ਰਹੇ ਤੁਸੀਂ ਦੱਸੋ? ਸਾਡੇ ਬਈ ਸੇਵਾਦਾਰ ਖੜੇ ਨੇ ਜੀ ਰਾਧਾ ਸਵਾਮੀ ਵਾਲੇ। ਤੇ ਇਹ ਵਾਲੀ ਰੋਡ ਤੇ ਵੈਸੇ ਬਹੁਤ ਹੀ ਵਧੀਆ ਲੱਗਦੀ ਹੈ, ਜਿੱਦਾਂ ਫੋਰਨ ਦੀਆਂ ਨਹੀਂ ਰੋਡ ਹੁੰਦੇ ਉਵੇਂ ਦੇ ਆ ਸਾਡੇ ਇੱਥੇ। ਇੰਨੀ ਜ਼ਿਆਦਾ ਸਫਾਈ ਤੇ ਬਹੁਤ ਹੀ ਵਧੀਆ, ਜਿਵੇਂ ਖੁੱਲੇ ਖੁੱਲੇ ਰੋਡ ਨੇ, ਕੋਈ ਵੀ ਇਦਾਂ ਦੀ ਮਤਲਬ ਟ੍ਰੈਫਿਕ ਜਿਹੜੀ ਆ ਹੋਏਗੀ ਆਪਾਂ ਲੰਘ ਨਹੀਂ ਸਕਦੇ, ਇਦਾਂ ਦਾ ਕੁਝ ਨਹੀਂ ਹੈਗਾ ਜੀ। ਬਹੁਤ ਵਧੀਆ ਰੂਲ ਫੋਲੋ ਕਰਦੇ ਨੇ ਡੇਰੇ ਵਾਲੇ ਸਾਰੇ। ਬਾਰਿਸ਼ ਫੇਰ ਤੇਜ਼ ਹੋ ਗਈ ਹੈ ਨਾ ਅੱਗੇ।
ਪਤਾ ਕੀ ਹੁਮਸ ਹੁਮਸ ਦੇ ਨਾਲ ਉਹ ਹੁੰਦਾ ਨਾ, ਸ਼ੀਸ਼ੇ ਬੰਦ ਦੇ।
ਮੈਕਸ ਕੀ ਹੈ? ਹਾਂ ਬੰਦ ਹੋਣ ਉਹੀ ਨਾ, ਚਲੋ ਲਾਉਣਾ ਪੈਣਾ ਥੋੜਾ, ਲਾ ਲਓ, ਕੋਈ ਚੱਕਰ ਨਹੀਂ। ਤੇ ਬਾਕੀ ਜੇ ਮੈਕਸ ਨੂੰ ਗੋਦੀ ਚੋਂ ਉਤਾਰ ਦਿੱਤਾ ਹੈ, ਦੇਖੋ ਤੁਸੀਂ ਖਲੋ ਕੇ ਦੇਖਦਾ ਪਿਆ ਹੁਣ, ਕਦੀ ਇੱਧਰ ਸ਼ੀਸ਼ੇ ਦੇ ਨਾਲ ਕਦੀ ਅੱਗੇ। ਮੈਂ ਵੀ ਨਹੀਂ ਗੋਦੀ 'ਚ ਬਿਠਾਣਾ ਹੁਣ ਤੈਨੂੰ, ਦੇਖੀ ਜਰਾ। ਪੋਨੀ ਕਿੱਧਰ ਨੂੰ ਚਲ ਗਈ ਹੁਣ, ਟੇਢੀ ਹੋ ਗਈ ਆ ਮੈਕਸ। ਤੇ ਬਹੁਤ ਜ਼ਿਆਦਾ ਤੰਗ ਕਰਦਾ ਵੀ ਗੱਡੀ 'ਚ, ਇਹ ਖੜਨ ਵਾਲਾ ਨਹੀਂ ਹੈਗਾ ਵੈਸੇ ਕਿਤੇ। ਇਹ ਪਿਆਰ ਕਰਕੇ ਹੀ ਨਾ ਜ਼ਿਆਦਾ ਹੀ ਉਛਲਦਾ ਆ ਕਿ ਮੈਨੂੰ ਪਿਆਰ ਬਹੁਤ ਕਰਦੇ ਆ ਤੇ ਮੈਂ ਮਰਜ਼ੀ ਕਰਨੀ ਆ ਆਪਣੀ, ਮੈਨੂੰ ਕਿਹੜਾ ਇਹਨਾਂ ਨੇ ਕੁਝ ਕਹਿਣਾ ਆ। ਫਰੈਂਡਸ, ਆ ਗਿਆ ਜੀ ਮੇਰੇ ਪੇਕਿਆਂ ਦਾ ਪਿੰਡ। ਤੇ ਸੋ ਇਸ ਤੋਂ ਪਹਿਲਾਂ ਅਸੀਂ ਜਾਵਾਂਗੇ ਗੁਰਦੁਆਰਾ ਸਾਹਿਬ, ਜੋ ਕਿ ਮੇਰੇ ਪਿੰਡ ਦੇ ਐਂਟਰ ਹੁੰਦਿਆਂ ਹੀ ਨਾ ਅੰਦਰ ਗੁਰਦੁਆਰਾ ਸਾਹਿਬ ਆਉਂਦਾ ਹੈ, ਜਿਹੜਾ ਕਿ ਬਾਬਾ ਬੱਠਾ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਤੇ ਉੱਦਾਂ ਉਹਨਾਂ ਦਾ ਨਾਮ ਹੈਗਾ ਬਾਬਾ ਗੋਪਾਲ ਦਾਸ ਜੀ। ਤੇ ਜਿਹੜੇ ਬਾਬਾ ਬੱਠਾ ਜੀ ਸੀ ਉਹ ਸਭ ਤੋਂ ਪਹਿਲਾਂ ਹੋਏ ਸੀ ਬਾਬਾ ਜੀ, ਇਸ ਕਰਕੇ ਬਾਬਾ ਬੱਠਾ ਜੀ ਦੇ ਨਾਮ ਦੇ ਨਾਲ ਜਿਹੜਾ ਕਿ ਉਹ ਜਾਣਿਆ ਜਾਂਦਾ ਆਪਣਾ ਗੁਰਦੁਆਰਾ ਸਾਹਿਬ। ਤੇ ਸਭ ਤੋਂ ਪਹਿਲਾਂ ਆਪਾਂ ਉੱਥੇ ਮੱਥਾ ਟੇਕਾਂਗੇ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਬਾਰਿਸ਼ ਦੇ ਵਿੱਚ। ਤੇ ਹੁਣ ਅਸੀਂ ਲੱਗੇ ਹਾਂ ਜੀ ਐਂਟਰ ਹੋਣ ਗੁਰਦੁਆਰਾ ਸਾਹਿਬ 'ਚ। ਇਹ ਦੇਖ ਲਓ ਤੁਸੀਂ, ਇਹ ਬਾਬਾ ਜੀ ਦਾ ਗੇਟ ਆ ਗਿਆ। ਸਤਨਾਮ ਸ੍ਰੀ ਵਾਹਿਗੁਰੂ ਮਹਾਰਾਜ। ਬਿਲਕੁਲ ਜੀ, ਬਿਲਕੁਲ ਜੀ। ਤਾਂ ਕਲੀਅਰ ਨਹੀਂ ਨਾ ਆ ਰਿਹਾ ਬਾਬਾ ਜੀ ਦਾ ਕਰਕੇ, ਉਹ ਬਾਰਿਸ਼ ਦਾ ਕਰਕੇ, ਸੌਰੀ। ਇੱਥੇ ਆਪਾਂ ਗੱਡੀ ਖੜੀ ਕਰਕੇ ਤੇ ਛਤੜੀ ਲੈ ਕੇ ਜਾਂਦੇ ਮੰਮੀ, ਹਨਾ। ਤੇ ਉਧਰ ਹੈਗਾ ਜੀ ਸਾਡਾ ਸਰੋਵਰ ਤੇ ਇੱਧਰ ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ। ਆ ਜੀ ਸਮਾਧ ਬਾਬਾ ਜੀ ਦੀ, ਜਿੱਥੇ ਕਿ ਅਸੀਂ ਮੱਥਾ ਟੇਕਦੇ ਪਏ ਆ। ਤੇ ਮੈਂ ਐਂਟਰ ਹੁੰਦਿਆਂ ਵਲੌਗ ਨਹੀਂ ਬਣਾ ਸਕੀ ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਆ। ਤੇ ਮੰਮੀ ਲੱਗੇ ਮੱਥਾ ਟੇਕਣ, ਤੇ ਮੈਂ ਤੁਹਾਨੂੰ ਅੰਦਰ ਦਾ ਜਿਹੜਾ ਦਰਸ਼ਨ ਹੈਗੇ ਬਾਬਾ ਜੀ ਦੇ ਉਹ ਕਰਵਾ ਰਹੀ ਹਾਂ। ਤੁਸੀਂ ਵੀ ਦਰਸ਼ਨ ਕਰੋ ਬਾਬਾ ਜੀ ਦੇ ਅੰਦਰੋਂ। ਤੇ ਬਾਬਾ ਗੋਪਾਲ ਦਾਸ ਜੀ, ਬਾਬਾ ਬੱਠਾ ਜੀ, ਹਾਂਜੀ, ਬਾਬਾ ਜੀ ਸਾਰਿਆਂ ਦੇ ਨਾਮ ਵੀ ਲਿਖੇ ਹੋਏ ਆ। ਦਇਆ ਰਾਮ ਜੀ ਬਾਬਾ ਜੀ। ਤੇ ਇਹ ਜਿਹੜੇ ਬਾਬਾ ਜੀ ਦੀ ਸਮਾਧ ਹੈਗੀ ਆ, ਇਹਨਾਂ ਦਾ ਇਸ਼ਨਾਨ ਸਵੇਰੇ ਢਾਈ ਵਜੇ ਕੀਤਾ ਜਾਂਦਾ ਆ ਗੁਰਦੁਆਰਾ ਸਾਹਿਬ 'ਚ। ਤੇ ਬਹੁਤ ਹੀ ਮੰਨਤਾ ਤੇ ਸ਼ਰਧਾ ਬਾਬਾ ਜੀ ਦੇ ਇੱਥੇ ਗੁਰਦੁਆਰਾ ਸਾਹਿਬ ਦੀ। ਬਹੁਤ ਹੀ ਜ਼ਿਆਦਾ ਮਤਲਬ ਦੂਰ ਦੂਰ ਤੋਂ ਲੋਕ ਜਾਂ ਜਿਹੜੇ ਹਨਾ ਵਿਦੇਸ਼ਾਂ 'ਚ ਰਹਿੰਦੇ ਆ, ਫੋਰਨ ਕੰਟਰੀਆਂ 'ਚ, ਉਹ ਵੀ ਬਹੁਤ ਸਾਰੀ ਸੇਵਾ ਜਿਹੜੀ ਆ ਬਾਬਾ ਜੀ ਦੇ ਨਾਮ ਤੇ ਭੇਜਦੇ ਆ। ਸੋ ਮੈਂ ਤੁਹਾਨੂੰ ਬਾਹਰ ਦਾ ਵੀ ਸਾਰਾ ਦਿਖਾ ਦਿੰਨੀ ਆ ਇੱਥੋਂ। ਇਹ ਪਰਿਕਰਮਾ ਹੈਗੀਆਂ ਨੇ, ਆਪਾਂ ਇੱਧਰ ਦੀ ਜਾ ਕੇ ਤੇ ਫਿਰ ਆਪਾਂ ਇੱਧਰ ਦੀ ਆਉਣਾ ਆ। ਇਹ ਪਰਿਕਰਮਾ ਕਰ ਲਈਦੀਆਂ ਤੇ ਇੱਥੋਂ ਇਹ ਨਾਲ ਵੱਡਾ ਗੁਰਦੁਆਰਾ ਸਾਹਿਬ ਆ ਜਿੱਥੇ ਹੁਣ ਅਸੀਂ ਮੱਥਾ ਟੇਕਣ ਜਾਵਾਂਗੇ। ਤੇ ਇਹ ਹੈਗਾ ਜੀ ਪਿੱਪਲ, ਬਹੁਤ ਹੀ ਪੁਰਾਣਾ ਪਿੱਪਲ ਆ। ਇੱਥੇ ਸਾਡੇ ਬਜ਼ੁਰਗ ਬਹੁਤ ਬੈਠਦੇ ਹੁੰਦੇ ਸੀਗੇ, ਜਿਹੜੇ ਕਿ ਹੁਣ ਇਸ ਦੁਨੀਆ ਤੇ ਨਹੀਂ ਆ। ਸੋ ਇਹ ਸਾਹਮਣੇ ਪਾਰਕ ਹੈਗੀ ਆ, ਇੱਧਰ ਸਰੋਵਰ ਹੈਗਾ। ਚਲੋ ਇੱਧਰ ਆਪਾਂ ਨਾ ਪਰਿਕਰਮਾ ਵੀ ਕਰਦੇ ਆ ਕਿ ਮੈਂ ਪਹਿਲਾਂ ਮੱਥਾ ਟੇਕ ਲੈਂਦੀ ਆ। ਆਪਾਂ ਪਰਿਕਰਮਾ ਕਰ ਲੈਂਦੇ ਆ। ਇੱਧਰ ਵੀ ਜਗ੍ਹਾ ਹੈਗੀ ਆ ਜੀ ਜਿੱਥੇ ਬਾਬਾ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ। ਤੇ ਇੱਥੇ ਵੀ ਮਤਲਬ ਗਮਲੇ ਵਗੈਰਾ ਰੱਖੇ ਹੋਏ ਆ, ਮੱਥਾ ਟੇਕਦੇ ਆ ਲੋਕ। ਸੰਗਤ ਜਿੰਨੀ ਵੀ ਆਂਦੀ ਆ ਮੱਥਾ ਟੇਕਦੀ ਆ। ਬਾਕੀ ਸੇਵਾ ਬਹੁਤ। ਇੱਧਰ ਵੀ ਪਾਰਕਾਂ ਬਣੀਆਂ ਹੋਈਆਂ ਜੀ ਬਹੁਤ ਸੋਹਣੀਆਂ, ਬਹੁਤ ਹੀ ਵਧੀਆ। ਜਦੋਂ ਮੇਲਾ ਹੁੰਦਾ ਉਦੋਂ ਸਾਰੇ ਬੈਠਦੇ ਆ। ਆਹ ਟਿੰਡਾਂ ਵਾਲਾ ਖੂਹ ਆ, ਮੈਂ ਇਹਦੀ ਵੀਡੀਓ ਪਾਈ ਹੋਈ ਸੀ ਪਹਿਲਾਂ। ਬਾਬਾ ਜੀ ਦੀ ਵੀਡੀਓ ਮੈਂ ਪਹਿਲਾਂ ਵੀ ਪਾਈਆਂ ਹੋਈਆਂ, ਵਲੌਗ ਪਾਏ ਹੋਏ ਆ ਬਣਾ ਕੇ, ਤੁਸੀਂ ਦੇਖ ਸਕਦੇ ਹੋ ਬੈਕ ਜਾ ਕੇ ਮੇਰੇ ਚੈਨਲ ਤੇ। ਤੇ ਮੰਮੀ ਮੱਥਾ ਟੇਕ ਕੇ ਬੈਠ ਗਏ ਹੋਏ ਬਾਬਾ ਜੀ ਦੇ ਕੋਲ, ਗੱਲਾਂ ਬਾਤਾਂ ਕਰਨ ਲੱਗੇ ਆ। ਤੇ ਇਹ ਬਾਬਾ ਜੀ ਦੀਆਂ ਖੜਾਵਾਂ ਪਈਆਂ ਹੋਈਆਂ ਨੇ। ਇਹ ਸਾਡੀ ਐਂਟਰਸ ਸੀਗੀ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਆਉਣ ਦੀ, ਵੱਡੇ ਗੁਰਦੁਆਰਾ ਸਾਹਿਬ, ਕਿਉਂਕਿ ਮੈਂ ਬਾਹਰ ਬਾਰਿਸ਼ ਕਰਕੇ ਬਣਾਇਆ ਨਹੀਂ। ਇੱਥੇ ਹੁਣੇ ਮੇਲਾ ਹੋ ਕੇ ਹਟਿਆ ਜੀ ਚਾਰ ਅਗਸਤ ਨੂੰ, ਉਹਦੀ ਅਜੇ ਵੀ ਡੈਕੋਰੇਸ਼ਨ ਜਿਹੜੀ ਆ ਥੋੜ੍ਹੀ ਬਹੁਤੀ ਹੈਗੀ ਆ। ਇਹ ਸਾਡੇ ਗੁਰੂ ਮਹਾਰਾਜ ਜੀ ਜੋ ਹੋਏ ਸੀ ਇੱਥੇ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਮੈਂ ਤੁਹਾਨੂੰ ਲਾਗੇ ਤੋਂ ਦਿਖਾ ਦਿੰਨੀ ਆ। ਇਹ ਸਾਡੇ ਬ੍ਰਹਮ ਗਿਆਨੀ ਜਿਹੜੇ ਇੱਥੇ ਸੀਗੇ, ਬਾਬਾ ਜੀ ਹੋਏ ਸੀਗੇ, ਬਾਬਾ ਗੋਪਾਲ ਦਾਸ ਜੀ, ਉਹਨਾਂ ਦੀਆਂ ਫੋਟੋ ਲੱਗੀਆਂ ਹੋਈਆਂ। ਤੇ ਇੱਥੇ ਮੇਲਾ ਜਿਹੜਾ ਛੇ ਛੇ ਮਹੀਨੇ ਬਾਅਦ ਆਉਂਦਾ, ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ। ਤਿੰਨ ਮਾਰਚ ਨੂੰ ਤੇ ਚਾਰ ਅਗਸਤ ਨੂੰ ਮੇਲਾ, ਤੇ ਬਹੁਤ ਹੀ ਧੂਮ-ਧਾਮ ਸ਼ਰਧਾ ਦੇ ਨਾਲ ਜੀ ਮਨਾਇਆ ਜਾਂਦਾ। ਤੇ ਬਹੁਤ ਹੀ ਮੈਂ ਤੁਹਾਨੂੰ ਦੱਸਿਆ ਨਾ, ਵਿਦੇਸ਼ਾਂ ਤੋਂ ਵੀ ਦੁਨੀਆ ਆਉਂਦੀ ਹੈ, ਬਹੁਤ ਮੰਨਤਾ ਹੈ ਗੁਰਦੁਆਰਾ ਸਾਹਿਬ ਦੀ। ਸੋ ਸਾਡਾ ਬਚਪਨ ਇੱਥੇ ਹੀ ਬਤੀਤ ਹੋਇਆ ਸੀਗਾ। ਤੇ ਨੀਚੇ ਹੈਗਾ ਜੀ ਭੋਰਾ ਸਾਹਿਬ, ਮੈਂ ਦਿਖਾਉਂਦੀ ਹਾਂ ਤੁਹਾਨੂੰ।
ਅਸੀਂ ਛੋਟੇ ਹੁੰਦੇ ਜਦੋਂ ਹਨਾ ਅਨਮੈਰਿਡ ਸੀਗੇ ਵੀ, ਉਦੋਂ ਵੀ ਜਦੋਂ ਆਉਣਾ ਅਸੀਂ ਗੁਰਦੁਆਰਾ ਸਾਹਿਬ ਤੇ ਸ਼ਾਮੀ ਚਾਰ ਵਜੇ ਆ ਜਾਣਾ। ਘਰ ਜਾਣ ਦਾ ਤੇ ਪਤਾ ਹੀ ਨਹੀਂ ਹੁੰਦਾ ਸੀ ਵੀ ਘਰ ਕਿੰਨੇ ਵਜੇ ਜਾਣਾ। ਹੁਣ ਤੇ ਸੋ ਗ੍ਰਸਤੀ ਪੈ ਗਈ ਕਰਕੇ ਘਰ ਦੇ ਵਿੱਚ ਭੱਜੋ ਭਜਾਈ ਲੱਗੀ ਰਹਿੰਦੀ ਆ। ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦੀ ਆ। ਤਪ ਤਪ ਸਥਾਨ ਬਾਬਾ ਗੋਪਾਲ ਦਾਸ ਜੀ। ਇਸ ਭੋਰੇ ਵਿੱਚ ਬਾਬਾ ਗੋਪਾਲ ਦਾਸ ਜੀ ਨੇ ਬੱਤੀ ਸਾਲ ਨੌ ਮਹੀਨੇ ਤੇਰਾਂ ਦਿਨ ਤਪੱਸਿਆ ਕੀਤੀ ਸੀ ਇਸ ਭੋਰੇ ਸਾਹਿਬ ਦੇ ਵਿੱਚ। ਠੀਕ ਹੈ ਜੀ। ਤੇ ਲਾਈਟਸ ਇੱਥੇ ਹੈ ਨਹੀਂ ਗੀ ਬਹੁਤ, ਮਤਲਬ ਡਿਮ ਜਿਹੀ ਲਗਾਈ ਹੈ। ਸ਼ਾਮਾਂ ਨੂੰ ਮਤਲਬ ਕਿ ਮਤਲਬ ਲਾਈਟ ਔਨ ਕਰਨਗੇ। ਇਹ ਪੌੜੀਆਂ ਜੇ, ਇਹ ਸੀੜੀਆਂ ਫਿਰ ਉੱਪਰ ਜਾਣ ਨੂੰ। ਤੁਸੀਂ ਸਾਰਾ ਵਲੌਗ ਬਹੁਤ ਧਿਆਨ ਨਾਲ ਦੇਖਣਾ। ਬਾਬਾ ਜੀ ਦੀ ਜਿਹੜੀ ਇਹ ਜਗ੍ਹਾ ਵਾ, ਸਾਡਾ ਗੁਰਦੁਆਰਾ ਸਾਹਿਬ ਆ, ਮਤਲਬ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਉੱਪਰ ਨੂੰ ਜਾਣ ਨੂੰ ਹੈਗਾ ਰਸਤਾ। ਹੁਣ ਮੈਂ ਲਵਾਂਗੀ ਪ੍ਰਸ਼ਾਦ, ਮੰਮੀ ਬੈਠੇ ਹੋਏ ਆ। ਹੁਣ ਅਸੀਂ ਜੀ ਮੱਥਾ ਟੇਕ ਲਿਆ ਹੋਇਆ ਤੇ ਘਰ ਨੂੰ ਕਰਦੇ ਆ ਵਾਪਸੀ ਹੁਣ। ਐਦਾਂ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀ ਗੁਰਦੁਆਰਾ ਸਾਹਿਬ ਜਿਹੜੀਆਂ ਸਮਾਧ ਬਣੀ ਹੋਈ ਹੈ। ਇੱਧਰ ਛੋਟਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇੱਧਰ ਵੱਡਾ। ਤੇ ਇਹ ਸਰੋਵਰ ਤੁਸੀਂ ਹੁਣ ਦੇਖ ਸਕਦੇ ਹੋ। ਇੱਧਰ ਬੀਬੀਆਂ ਦਾ ਆ ਤੇ ਉੱਧਰ ਦੂਸਰਾ ਵੱਡਾ ਸਰੋਵਰ ਆ। ਤੇ ਹੁਣ ਆਪਾਂ ਜਾ ਰਹੇ ਘਰ ਨੂੰ ਵਾਪਸ। ਠੀਕ ਹੈ ਜੀ, ਪਿੰਡ ਜਾ ਰਹੇ ਹਾਂ, ਮਤਲਬ ਆਪਣੇ ਪੇਕਿਆਂ ਦੇ ਘਰੇ। ਤੇ ਇੱਥੇ ਬੋਹੜ ਹੈਗਾ ਜੀ ਬਹੁਤ ਵੱਡਾ। ਉਧਰ ਪਿੱਪਲ ਸੀਗਾ ਨਾ, ਉਹ ਵਾਲਾ ਪਿੱਪਲ ਸੀਗਾ। ਚਲੋ ਜੀ, ਅਸੀਂ ਜੀ ਹੁਣ ਫਰੈਂਡਸ ਆਪਣੇ ਨਾ ਪਿੰਡ ਤੋਂ ਵਾਪਸ ਆ ਰਹੇ ਆ ਆਪਣੇ ਘਰ ਨੂੰ। ਤੇ ਬਾਰਿਸ਼ ਜੀ ਅਜੇ ਹਟੀ ਨਹੀਂ ਹੈਗੀ, ਉਦਾਂ ਹੀ ਆ ਰਹੀ ਆ ਅਜੇ ਵੀ। ਤੇ ਅਸੀਂ ਕਿਹਾ ਚਲੋ ਹੁਣ ਜਾਂਦੀ ਵਾਰੀ ਦਾ ਫਿਰ ਤੋਂ ਜਿਹੜਾ ਵਾ ਸੀਨ ਲੈ ਲੈਨੇ ਆ ਕਿ ਅਸੀਂ ਵਾਪਸ ਆ ਰਹੇ ਆ। ਮੈਕਸ ਦਾ ਉਹੀ ਸਟਾਈਲ ਰਹਿੰਦਾ ਹੈ, ਦੇਖੋ ਇਹ ਨਹੀਂ ਸੁਧਰ ਸਕਦਾ ਮੈਕਸ ਕਦੀ ਵੀ। ਹੁਣ ਇੱਥੇ ਮੈਨੂੰ ਲੱਗਦਾ ਬਾਰਿਸ਼ ਤੇਜ਼ ਹੋ ਗਈ ਹੈ ਨਾ।
ਹੂੰ।
ਹਾਂ, ਤੇ ਆਪਾਂ ਪਿੰਡ ਜ਼ਿਆਦਾ ਟਾਈਮ ਨਹੀਂ ਰੁਕੇ, ਖਾਣਾ ਖਾਦਾ ਤੇ ਬਸ ਫਟਾਫਟ ਵਾਪਸ ਆ ਗਏ ਆ, ਕਿਉਂਕਿ ਬਾਰਿਸ਼ ਹੋ ਰਹੀ ਹੈ। ਟਾਈਮ ਨਾਲ ਹੀ ਮੈਂ ਕਿਹਾ ਘਰੇ ਚਾਹੀਦੇ ਆਪਾਂ ਹਨਾ। ਤੇ ਮਿਲਦੇ ਆ ਜੀ ਕਿਸੇ ਆਪਾਂ ਹੋਰ ਨੈਕਸਟ ਵਲੌਗ ਦੇ ਨਾਲ। ਸੋ ਵਲੌਗ ਨੂੰ ਜਿੱਦਾਂ ਪਹਿਲਾਂ ਪਿਆਰ ਦਿੰਦੇ ਰਹੇ ਹੋ, ਇਦਾਂ ਹੀ ਤੁਸੀਂ ਸਭ ਨੇ ਵਲੌਗ ਦੇਖਣਾ ਤੇ ਪਿਆਰ ਕਰਨਾ। ਮੈਂ ਤੁਹਾਡੇ ਕਹਿਣ ਤੇ ਫਿਰ ਤੋਂ ਵਲੌਗ ਜਿਹੜੇ ਆ ਸ਼ੂਟ ਕਰਨੇ ਸ਼ੁਰੂ ਕਰ ਦਿੱਤੇ ਆ। ਤੇ ਮਿਲਦੇ ਕਿਸੇ ਨੈਕਸਟ ਵਲੌਗ ਦੇ ਨਾਲ। ਸੋ thank you ਜੀ।